ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Avtar hathur YouTube channel ਤੇ ਸਵਾਗਤ ਕਰਦਾ। ਦੋਸਤੋ, ਜਿਹੜੀ ਅੱਜ ਦੀ ਵੀਡੀਓ ਆਪਾਂ ਇਹ ਜਿਹੜੀਆਂ ਵੈਕੈਂਸੀਆਂ ਰੋਮਾਨੀਆ ਦੇ ਵਿੱਚ ਆਪਣੇ ਕੋਲ ਲੇਟੈਸਟ ਆਈਆਂ, ਉਹਦੇ ਲਈ ਰਿਲੇਟਿਵ ਮੈਂ ਵੀਡੀਓ ਬਣਾ ਰਿਹਾ ਵਾਂ। ਤੁਸੀਂ ਜੋ ਵੀ ਚਾਹੇ ਕਿਸੇ ਵੀ ਕੰਟਰੀ ਦੇ ਵਿੱਚੋਂ, ਗਲਫ ਦੇ ਵਿੱਚੋਂ, ਠੀਕ ਹੈ, ਅਤੇ ਇੰਡੀਆ ਦੇ ਵਿੱਚੋਂ ਤੁਹਾਨੂੰ ਕੰਸਟਰਕਸ਼ਨ ਦਾ ਕੋਈ ਵੀ ਕੰਮ ਆਉਂਦਾ ਵਾ, ਠੀਕ ਹੈ, ਆਪਣੇ ਕੋਲ ਵੈਕੈਂਸੀਆਂ ਵਾ, ਬਹੁਤ ਵਧੀਆ ਤਨਖਾਹ ਵਾ। ਜਿਵੇਂ ਪਹਿਲਾਂ ਵੀ ਆਪਾਂ ਵੀਜ਼ਿਆਂ ਦਾ ਕੰਮ ਕਰਦੇ ਹਾਂ, ਉਸੇ ਤਰ੍ਹਾਂ ਹੀ ਰੈਗੂਲਰ ਜਿਹੜਾ ਪ੍ਰੋਸੈਸ ਆ ਉਹ ਤੁਹਾਨੂੰ ਪਤਾ 7-8 ਮਹੀਨੇ ਲੱਗ ਹੀ ਜਾਂਦੇ ਰੋਮਾਨੀਆ ਆਉਣ ਨੂੰ। ਬੇਸਿਕ ਇੰਗਲਿਸ਼ ਆ ਜਿਹੜੀ ਉਹ ਵੀ ਤੁਹਾਨੂੰ ਆਉਣੀ ਜ਼ਰੂਰੀ ਆ, ਕਿਉਂਕਿ ਉਹਦੇ ਬਿਨਾਂ ਪੋਸੀਬਲ ਨਹੀਂ ਹੈਗਾ, ਕਿਉਂਕਿ ਇੰਟਰਵਿਊ ਕਲੀਅਰ ਕਰਨੀ ਆ ਤੁਸੀਂ, ਜੇ ਇੰਟਰਵਿਊ ਨਹੀਂ ਕਲੀਅਰ ਕਰ ਪਾਉਂਦੇ ਤਾਂ ਵੀਜ਼ਾ ਰਿਜੈਕਸ਼ਨ ਹੁੰਦਾ ਵਾ। ਕੰਸਟਰਕਸ਼ਨ ਦੇ ਕੰਮ ਦੇ ਵਿੱਚ ਜਿਵੇਂ ਆਪਣੇ ਹੋ ਗਏ ਵਾਲ ਪੇਂਟਰ, ਠੀਕ ਹੈ, ਜਿਵੇਂ ਗਲੈਟ ਪੇਂਟਰ ਬੋਲ ਦਿੰਦੇ ਇੱਥੇ, ਠੀਕ ਹੈ, ਵਾਲ ਪੇਂਟਰ ਹੋ ਗਏ, ਠੀਕ ਹੈ, ਉਸ ਤੋਂ ਬਾਅਦ ਕਾਰਪੇਂਟਰ ਹੋ ਗਏ, ਮੈਸਨ ਹੋ ਗਏ, ਪਲਾਸਟਰ ਮੈਸਨ ਹੋ ਗਏ, ਟਾਇਲ ਮੈਸਨ ਹੋ ਗਏ, ਠੀਕ ਹੈ, ਇਹ ਸਾਰੇ ਟਰੇਡਾਂ ਦੇ ਤਕਰੀਬਨ, ਪਲੰਬਰ ਹੋ ਗਏ, ਸਾਰੇ ਟਰੇਡਾਂ ਦੀਆਂ ਜੋਬਸ ਨੇ ਆਪਣੇ ਕੋਲੇ। ਅਤੇ ਦੂਸਰੀ ਗੱਲ ਆਪਣੇ ਕੋਲ CNC ਆਪਰੇਟਰਾਂ ਦੀ, ਜੇ ਤੁਹਾਨੂੰ CNC ਦਾ ਕੰਮ ਆਉਂਦਾ ਵਾ, ਉਹ ਵੀ ਆਪਣੇ ਕੋਲ ਵੈਕੈਂਸੀ ਹੈਗੀ ਆ ਅਤੇ ਉਹਦੇ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਸੈਲਰੀ ਤਕਰੀਬਨ ਹੁਣ 3000 ਤੋਂ 3500 ਰੋਮਾਨੀਆ ਦੇ ਵਿੱਚ ਬੇਸਿਕ ਲੱਗ ਜਾਂਦੀ ਆ, ਇੰਨੀ ਸੈਲਰੀ ਮਿਲ ਰਹੀ ਆ ਹੁਣ ਜਿੰਨੇ ਵੀ ਕੈਂਡੀਡੇਟ ਨਵੇਂ ਆ ਰਹੇ ਆ ਜਾਂ ਪਿਛਲੇ ਸਾਲ ਤੋਂ ਆ ਰਹੇ ਆ। ਅਤੇ ਕੰਸਟਰਕਸ਼ਨ ਦੇ ਕੰਮਾਂ ਦੇ ਵਿੱਚ ਜ਼ਰੂਰਤ ਆ। ਖਾਸ ਕਰਕੇ ਮੈਂ ਕਹਿੰਦਾ ਹੁੰਦਾ ਵੀ ਜਿਹੜੇ ਬੰਦੇ ਕੰਮ ਨਹੀਂ ਸਿੱਖੇ ਵੇ ਹਨ, ਕਿਉਂਕਿ 7-8 ਮਹੀਨੇ ਕੰਮ ਬਣਨ ਨੂੰ ਲੱਗ ਜਾਂਦੇ ਆ। ਜੇ ਤੁਸੀਂ ਕੇਰਾਂ ਇੱਕ ਸਿਲੈਕਸ਼ਨ ਕਰਾਉਣ ਲਈ ਵੀਡੀਓ ਦੇ ਦਿੰਦੇ ਹੋ ਆਪਾਂ ਨੂੰ, ਕਿਉਂਕਿ ਅਸੀਂ ਕਾਫੀ ਕੈਂਡੀਡੇਟ ਇੱਦਾਂ ਦੇ ਹੋਏ ਆ ਜਿਨ੍ਹਾਂ ਨੂੰ ਕੰਮ ਨਹੀਂ ਆਉਂਦਾ ਸੀ, ਪਰ ਉਹਨਾਂ ਨੇ ਵੀਡੀਓ ਬਣਾ ਕੇ ਦੇ ਦਿੱਤੀਆਂ। ਬਾਲ ਪੱਟੀ ਜਾਂ ਜਿਵੇਂ ਆਪਾਂ ਕਹਿ ਦਈਏ ਪੇਂਟਰ ਦੇ ਕੰਮ 'ਚ ਕੋਈ ਐਡੀ ਉਹ ਮੁਸ਼ਕਿਲ ਨਹੀਂ ਹੁੰਦੀ, ਜੇ ਬੰਦਾ ਕੋਸ਼ਿਸ਼ ਕਰੇ, ਮਿਹਨਤ ਕਰੇ, ਠੀਕ ਆ। ਇੱਕ ਹਫ਼ਤੇ ਦੇ ਵਿੱਚ ਆਪਣੀ ਅਪਰੂਵ ਸਿਲੈਕਸ਼ਨ ਕਰਾਉਣ ਲਈ ਸਾਨੂੰ ਜਿੰਨੀ ਕੁ ਵੀਡੀਓ ਚਾਹੀਦੀ ਹੁੰਦੀ ਹੈ, ਉਨੀ ਕੁ ਬੰਦਾ ਇੰਟਰੋਡਕਸ਼ਨ ਬੋਲ ਕੇ ਕੰਮ ਕਰਦੇ ਦੀ ਵੀਡੀਓ ਦੇ ਸਕਦਾ ਵਾ, ਠੀਕ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਆਪਣਾ ਪ੍ਰੋਸੈਸ ਚੱਲਦਾ ਵਾ, ਰੈਗੂਲਰ ਬੰਦਾ ਕੰਮ ਸਿੱਖਦਾ ਰਹੇ, ਇੱਥੇ ਆ ਕੇ ਮਾਰ ਨਹੀਂ ਖਾਂਦਾ ਉਹ। ਮੇਰਾ ਕਹਿਣ ਦਾ ਭਾਵ ਆ, ਜੇ ਤੁਸੀਂ ਇਸ ਤਰ੍ਹਾਂ ਵੀਡੀਓ ਬਣਾ ਕੇ ਕਿਸੇ ਵੀ ਕੰਮ ਦੀ ਦੇ ਦਿੰਦੇ ਹੋ, ਤੁਹਾਡੀ ਸਿਲੈਕਸ਼ਨ ਹੋ ਜਾਂਦੀ, ਅੱਗੇ ਡਾਕੂਮੈਂਟ ਅਪਲਾਈ ਹੋ ਜਾਣੇ ਆ, ਤੁਹਾਡਾ 3 ਤੋਂ 4 ਮਹੀਨੇ ਦੇ ਵਿੱਚ ਵਰਕ ਪਰਮਿਟ ਆ ਜਿਹੜਾ ਇਸ਼ੂ ਹੋ ਜਾਂਦਾ ਰੋਮਾਨੀਆ ਦੇ ਵਿੱਚ। ਅਤੇ ਮੈਂ ਇਹ ਕਹਿਣਾ, ਇਹ ਸੈਲਰੀ ਤੁਹਾਨੂੰ ਦੱਸਤੀ ਆ, ਪ੍ਰੋਸੈਸ ਵੀ 7 ਤੋਂ 8 ਮਹੀਨੇ ਦਾ, ਬਾਕੀ ਜੋ ਰੇਟ ਆ ਉਹ ਤੁਸੀਂ ਮੇਰੇ ਨਾਲ ਮੇਰੇ ਨੰਬਰ 'ਤੇ ਸੰਪਰਕ ਕਰਕੇ ਗੱਲ ਕਰ ਸਕਦੇ ਹੋ। ਮੇਰਾ ਨੰਬਰ 0040 ਜਿਹੜਾ ਇੱਥੋਂ ਦਾ ਰੋਮਾਨੀਆ ਦਾ ਕੋਡ ਆ, 0784 076 716, ਠੀਕ ਹੈ, 784 776 716, ਇਹ ਮੇਰਾ WhatsApp number ਆ, ਠੀਕ ਹੈ। ਇਹ 'ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 0040 ਜਿਹੜਾ ਵਾ ਮੂਹਰੇ ਕੋਡ ਆ, ਕਈ ਵਾਰ ਤੁਸੀਂ ਭੁਲੇਖਾ ਖਾ ਜਾਂਦੇ ਹੋ ਵੀ ਸਾਨੂੰ WhatsApp show ਨਹੀਂ ਹੋਇਆ, ਠੀਕ ਹੈ, ਉਹ ਇਸੇ ਕਰਕੇ ਹੀ ਆ। ਅਤੇ ਜੇ ਰੋਮਾਨੀਆ ਦੇ ਵਿੱਚ ਵੀ ਕੋਈ ਜੋਬ ਦੇ ਰਿਲੇਟਿਵ ਤੁਸੀਂ ਕੋਈ ਗੱਲ ਇਨਫੋਰਮੇਸ਼ਨ ਜਿਵੇਂ ਚਲੋ ਜਾਂ ਜੋਬ 'ਤੇ ਇੱਥੇ ਲੱਗਦੇ ਹੋ, ਉਹ ਤੁਸੀਂ ਸੰਪਰਕ ਅੱਗੇ ਵੀ ਕਰਦੇ ਹੋ, ਚਲੋ ਕਰਦੇ ਰਹਿੰਦੇ ਹੋ ਅਤੇ ਕਰੋਗੇ ਵੀ, ਹੈ ਨਾ। ਧੰਨਵਾਦ ਦੋਸਤੋ, ਮੈਂ ਇਹੀ ਇਨਫੋਰਮੇਸ਼ਨ ਤੁਹਾਨੂੰ ਦੇਣੀ ਸੀ।